ਮੋਗਾ ਪੁਲਿਸ ਵੱਲੋਂ ਵੱਡੀ ਕਾਰਵਾਈ, ਚਾਈਨਾ ਡੋਰ ਨੂੰ ਲੈ ਕੇ ਕੀਤੀ ਸਖਤੀ, ਘਰ ਘਰ ਜਾ ਕੇ ਕੀਤੀ ਚੈਕਿੰਗ। ਬਿਲਕੁਲ ਜੀ, ਜਿਹੜੀ ਮੋਗਾ ਪੁਲਿਸ ਹੈ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ ਤੇ ਕੱਲ ਵੀ ਇੱਕ ਵਾਰਦਾਤ ਮੋਗਾ ਦੇ ਵਿੱਚ ਹੋਈ। ਇੱਕ ਨੌਜਵਾਨ ਜੋ ਧਰਮਕੋਟ ਤੋਂ ਮੋਗਾ ਸਾਈਡ ਆ ਰਿਹਾ ਸੀ ਅਤੇ ਚਾਈਨਾ ਡੋਰ ਫਿਰਨ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਬਿਲਕੁਲ ਮੋਗਾ ਪੁਲਿਸ ਵੱਲੋਂ ਇਸ ਵਾਰ ਸਖਤੀ ਦਿਖਾਈ ਜਾ ਰਹੀ ਹੈ, ਘਰ ਘਰ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਮੋਗਾ ਪੁਲਿਸ ਲੋਕਾਂ ਦੇ ਘਰਾਂ ਵਿੱਚ ਜਾ ਕੇ, ਘਰਾਂ ਦੇ ਕੋਠਿਆਂ ਚੁਬਾਰਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਇਹ ਡੋਰ ਚੈੱਕ ਕਰ ਰਹੀ ਹੈ ਅਤੇ ਨਾਲ ਹੀ ਚੇਤਾਵਨੀ ਦੇ ਰਹੀ ਹੈ, ਅਗਰ ਕੋਈ ਵੀ ਚਾਈਨਾ ਡੋਰ ਨੂੰ ਵੇਚਦਾ ਜਾਂ ਵਰਤਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉੱਥੇ ਨਾਲ ਹੀ ਉਹਨਾਂ ਨੇ ਜਿਹੜੇ ਲੋਕ ਪਤੰਗ ਵੇਚਦੇ ਹਨ, ਮੁਹੱਲਿਆਂ ਦੇ ਵਿੱਚ ਡੋਰ ਵੇਚਦੇ ਹਨ, ਉਹਨਾਂ ਦੇ ਘਰਾਂ ਦੀ ਚੈਕਿੰਗ ਵੀ ਕੀਤੀ ਤਾਂ ਜੋ ਕਿ ਕਿਤੇ ਚਾਈਨਾ ਡੋਰ ਤਾਂ ਨਹੀਂ ਵੇਚ ਰਹੀ। ਚਾਈਨਾ ਡੋਰ ਨਾਲ ਪਸ਼ੂ ਪੰਛੀ ਅਤੇ ਮਨੁੱਖ ਜਿਹੜੀ ਹੈਗੀ ਜਾਨ ਵੀ ਜਾ ਸਕਦੀ ਹੈ, ਤਾਂ ਜੋ ਚਾਈਨਾ ਡੋਰ ਦੇ ਉੱਪਰ ਜਿਹੜੀ ਪਾਬੰਦੀ ਲਗਾਈ ਗਈ ਹੈ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਮੋਗਾ ਪੁਲਿਸ ਵੱਲੋਂ ਜਿਹੜੀ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਤੇ ਅੱਜ ਵੀ ਮੋਗਾ ਪੁਲਿਸ ਵੱਲੋਂ ਮੁਹੱਲਿਆਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਈ, ਲੋਕਾਂ ਦੇ ਚੁਬਾਰਿਆਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਈ ਤਾਂ ਜੋ ਜੋ ਬੱਚੇ ਪਤੰਗ ਉਡਾਉਂਦੇ ਹਨ ਉਹਨਾਂ ਦੀਆਂ ਡੋਰਾਂ ਚੈੱਕ ਕੀਤੀਆਂ ਗਈਆਂ, ਕਿਤੇ ਕੋਈ ਚਾਈਨਾ ਡੋਰ ਦਾ ਇਸਤੇਮਾਲ ਤਾਂ ਨਹੀਂ ਕਰਦਾ ਗਿਆ ਅਤੇ ਨਾਲ ਹੀ ਮੁਹੱਲਾ ਨਿਵਾਸੀਆਂ ਨੂੰ ਜਾਗਰੂਕ ਕੀਤਾ ਗਿਆ, ਅਗਰ ਕੋਈ ਵੀ ਛੋਟੀ ਉਮਰ ਦਾ ਬੱਚਾ ਪਤੰਗ ਚਾਈਨਾ ਡੋਰ ਨਾਲ ਚਲਾਉਂਦਾ ਹੈ ਤਾਂ ਉਸ ਦੀ ਕਾਰਵਾਈ ਮਾਤਾ-ਪਿਤਾ ਦੇ ਉੱਪਰ ਹੋਵੇਗੀ। ਇਹ ਪੋ- ਮੋਗਾ ਪੁਲਿਸ ਵੱਲੋਂ ਸਖਤੀ ਜਿਹੜੀ ਕੀਤੀ ਜਾ ਰਹੀ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਤੇ ਸਾਨੂੰ ਵੀ ਚਾਹੀਦਾ ਹੈ ਕਿ ਚਾਈਨਾ ਡੋਰ ਨੂੰ ਜਿਹੜਾ ਹੈ ਆਪਾਂ ਨੂੰ ਨਹੀਂ ਵਰਤਣਾ ਚਾਹੀਦਾ। ਅਗਰ ਕੋਈ ਵੀ ਚਾਈਨਾ ਡੋਰ ਨੂੰ ਵਰਤਦਾ ਤਾਂ ਉਸ ਦੀ ਜਿਹੜੀ ਇਨਫੋਰਮੇਸ਼ਨ ਹੈ ਮੋਗਾ ਪੁਲਿਸ ਨੂੰ ਜਿਹੜੀ ਦੇ ਦੇਣੀ ਚਾਹੀਦੀ ਹੈ।